ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ, ਅਸੀਂ ਅੱਜ ਆਪ ਜੀ ਨਾਲ ਭਾਈ ਜੋਗਾ ਸਿੰਘ ਜੀ ਦੀ ਸਾਖੀ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇੱਕ ਵਾਰੀ ਪਿਸ਼ੌਰ ਤੋਂ ਕੁਝ ਸੰਗਤ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਤੁਰੀ, ਤਾਂ ਉਹ ਸੰਗਤ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਅੰਮ੍ਰਿਤਸਰ ਸਾਹਿਬ, ਬਾਬਾ ਬਕਾਲੇ ਹੁੰਦੀ ਹੋਈ ਸ੍ਰੀ ਅਨੰਦਪੁਰ ਸਾਹਿਬ ਪੁੱਜੀ। ਤਾਂ ਗੁਰੂ ਜੀ ਦੇ ਦਰਸ਼ਨ ਦੀਦਾਰੇ ਕੀਤੇ, ਤਾਂ ਕੁਝ ਦਿਨਾਂ ਉੱਥੇ ਰੁਕੀ। ਇਸ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਲੰਗਰ ਵਿੱਚ ਜਾਂਦੇ ਹਨ, ਤਾਂ ਕੀ ਦੇਖਦੇ ਹਨ ਕਿ ਇੱਕ ਛੋਟਾ ਜਿਹਾ ਬੱਚਾ ਬੜੇ ਪਿਆਰ ਤੇ ਚਾਅ ਨਾਲ ਭਾਂਡਿਆਂ ਦੀ ਸੇਵਾ ਕਰ ਰਿਹਾ ਹੈ। ਤਾਂ ਗੁਰੂ ਜੀ ਨੇ ਉਸ ਨੂੰ, ਬਾਲਕ ਨੂੰ ਪੁੱਛਿਆ, "ਬੇਟਾ, ਤੇਰਾ ਨਾਮ ਕੀ ਹੈ?" ਉਸ ਬਾਲਕ ਨੇ ਕਿਹਾ, "ਮੇਰਾ ਨਾਮ ਜੋਗਾ।" ਤਾਂ ਸਤਿਗੁਰਾਂ ਨੇ ਕਿਹਾ, "ਕਿਹਦੇ ਜੋਗਾ?" ਤਾਂ ਬਾਲਕ ਨੇ ਕਿਹਾ, "ਜੀ, ਤੁਹਾਡੇ ਜੋਗਾ।" ਤਾਂ ਸਤਿਗੁਰਾਂ ਨੇ ਕਿਹਾ, "ਜੇ ਤੂੰ ਸਾਡੇ ਜੋਗਾ, ਤਾਂ ਅਸੀਂ ਵੀ ਤੇਰੇ ਜੋਗੇ ਹੋਏ।" ਇਸ ਤੋਂ ਬਾਅਦ ਸੰਗਤ ਵਾਪਸ ਪਿਸ਼ੌਰ ਜਾਣ ਲਈ ਤਿਆਰ ਹੋਈ, ਤਾਂ ਸਤਿਗੁਰ ਜੀ ਪਾਸੋਂ ਜਾਣ ਦੀ ਆਗਿਆ ਮੰਗੀ। ਤਾਂ ਸਤਿਗੁਰ ਜੀ ਨੇ ਜੋਗੇ ਦੇ ਮਾਪਿਆਂ ਦੇ ਸਵਾਲ ਜਵਾਬ ਇਸ ਤਰ੍ਹਾਂ ਹੁੰਦੇ ਹਨ, ਸਰਵਣ ਕਰੋ ਜੀ। ਪੁੱਤਰ ਜੇਡ ਚਿਰਾਗ ਨਾ ਕੋਈ, ਵੀਰ ਜਿਹਾ ਨਹੀਂ ਲਾਲ। ਵਾਂਝ ਬਰਾਬਰ ਇਸਤਰੀ, ਜਿਸ ਦੇ ਹੈ ਨਹੀਂ ਬਾਲ। ਹੋਈ ਸੰਗਤ ਪਿਸ਼ੌਰ ਦੀ ਤਿਆਰ ਜਾਂ, ਕੁਝ ਚਿਰ ਮਾਣ ਗੁਰਾਂ ਦਾ ਪਿਆਰ ਜਾਂ, ਆਏ ਯਾਦ ਕੁਝ ਪਿੱਛੇ ਦੇ ਵਿਹਾਰ ਜਾਂ। ਕਹਿੰਦੇ ਭੁੱਲ ਗਏ ਹੋਈਏ ਤਾਂ ਬਖਸ਼ਾਣਾ ਚਾਹੁੰਦੇ ਆਂ, ਸਾਨੂੰ ਖੁਸ਼ੀ ਦਿਓ ਗੁਰੂ ਜੀ, ਅਸੀਂ ਜਾਣਾ ਚਾਹੁੰਦੇ ਆਂ। ਨਿੰਮੇ ਹੱਸ ਕੇ ਦਤਾਰੇ ਅੱਗੋਂ ਬੋਲਦੇ, ਨਿੰਮੇ ਹੱਸ ਕੇ ਦਤਾਰੇ ਅੱਗੋਂ ਬੋਲਦੇ, ਮੋਤੀ ਪਿਆਰ ਦੇ ਸਮੁੰਦਰਾਂ ਚੋਂ ਚੋਲਦੇ। ਅਸੀਂ ਕਹਿੰਦੇ ਹਾਂ, ਅਸੀਂ ਰਹਿੰਦੇ ਹਾਂ ਪ੍ਰੇਮੀਆਂ ਨੂੰ ਟੋਲਦੇ।
ਕਹਿੰਦੇ ਸਾਡੇ ਕੋਲ ਜੋਗੇ ਨੂੰ ਆਨੰਦ ਲੈਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ। ਹੱਥ ਜੋੜ ਮਾਪੇ ਜੋਗੇ ਦੇ ਪੁਕਾਰਦੇ, ਜ਼ਾਲਮੋ ਦੇ ਮਾੜੇ ਮਾਪਿਆਂ ਨੂੰ ਮਾਰਦੇ, ਪੁੱਤ ਮਾਪਿਆਂ ਦੇ ਤਪੇ ਸੀਨੇ ਠਾਰਦੇ। ਅਸੀਂ ਛੇਤੀ ਛਿੰਦੇ ਪੁੱਤ ਨੂੰ ਵਿਆਹੁਣਾ ਚਾਹੁੰਦੇ ਆਂ, ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ। ਸਾਨੂੰ ਲੱਗਦਾ ਪਿਆਰਾ ਸਾਡਾ ਹੋਇਆ ਏ, ਸਾਨੂੰ ਸਭ ਤੋਂ ਨਿਆਰਾ ਸਾਡਾ ਹੋਇਆ ਏ। ਤੁਸੀਂ ਜਾਓ ਜੇ ਤਿਹਾਰਾ ਤੁਹਾਡਾ ਹੋਇਆ ਏ। ਭਾਂਡੇ ਮਾਂਜ ਮਾਂਜ ਆਤਮਾ ਤੇ ਮੈਲ ਲੈਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ। ਇਹੋ ਇੱਕੋ ਸਾਡੀ ਜਿੰਦ ਦਾ ਸਹਾਰਾ ਜੇ, ਇਹੋ ਛਿੰਦਾ ਸਾਡੀ ਅੱਖੀਆਂ ਦਾ ਤਾਰਾ ਜੇ, ਇਹੋ ਸਾਡੀ ਜਿੰਦ ਜਾਨ ਜੱਗ ਸਾਰਾ ਜੇ। ਅਸੀਂ ਇਹਨੂੰ ਸਦਾ ਸੀਨੇ ਨਾਲ ਲਾਉਣਾ ਚਾਹੁੰਦੇ ਆਂ। ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ। ਸਾਡਾ ਪੁੱਤ ਚਾਹੁੰਦਾ ਸਾਡੇ ਕੋਲ ਰਹਿਣਾ ਏ, ਪਾਣੀ ਅੰਤ ਨੂੰ ਨਿਮਾਣ ਬੱਲੇ ਬਹਿਣਾ ਏ। ਇਹਨੇ ਜਾਪਦਾ ਅਸਾਂ ਤੋਂ ਲਾਭ ਲੈਣਾ ਏ। ਇਹ ਹੈ ਭੌਰਾ, ਇਹਨੂੰ ਚੰਬੇ ਦੇ ਫੁੱਲਾਂ ਤੇ ਬਹਿਣ ਦਿਓ। ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ। ਸਾਡਾ ਕਾਹਦਾ, ਇਹ ਤਾਂ ਮਾਲਕ ਦੀ ਚੀਜ਼ ਐ, ਇਹਨੂੰ ਵਿਆਹੀਏ ਸਾਡੇ ਮਨ ਵਿੱਚ ਰੀਝ ਐ। ਹਉਮੈ ਮਾਰੇ ਐਵੇਂ ਬੰਦਾ ਤਾਂ ਨਾਚੀਜ਼ ਐ। ਅਸੀਂ ਇਹਨੂੰ ਨਾ ਵਿਛੋੜ ਕੇ ਭੁਲਾਉਣਾ ਚਾਹੁੰਦੇ ਆਂ। ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ, ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ। ਸਾਨੂੰ ਲੱਗਦਾ ਪਿਆਰਾ ਭੋਲਾ ਭਾਲਾ ਏ, ਇਹਦਾ ਜਾਪਦਾ ਤਰੱਕੀ ਵਾਲਾ ਚਾਲਾ ਏ। ਗੁਰੂ ਘਰ ਵਿੱਚ ਰਹੇਗਾ ਸੁਖਾਲਾ ਏ। ਇਹਦੇ ਮਨ ਦੀ ਹੈ ਮੌਜ, ਇਹਨੂੰ ਮੌਜ ਲੈਣ ਦਿਓ। ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ। ਸਾਡੀ ਮੰਨੋ ਜੀ ਅਰਜ਼ ਸੱਚੇ ਪਾਤਸ਼ਾਹ, ਅਸੀਂ ਲਾਉਣਾ ਏ ਫਰਜ਼ ਸੱਚੇ ਪਾਤਸ਼ਾਹ। ਤੁਹਾਡਾ ਏਦਾਂ ਕੀ ਹਰਜ ਸੱਚੇ ਪਾਤਸ਼ਾਹ। ਅਸੀਂ ਆਪਣਾ ਫਰਜ਼ ਦਿਲੋਂ ਲਾਉਣਾ ਚਾਹੁੰਦੇ ਆਂ, ਅਸੀਂ ਆਪਣਾ ਫਰਜ਼ ਇਹੋ ਲਾਉਣਾ ਚਾਹੁੰਦੇ ਆਂ। ਸਾਨੂੰ ਖੁਸ਼ੀ ਦਿਓ ਗੁਰੂ ਜੀ ਅਸੀਂ ਜਾਣਾ ਚਾਹੁੰਦੇ ਆਂ।
ਜਦੋਂ ਸ਼ਾਦੀ ਚਾਹੋ ਕਰਨੀ ਘਲਾ ਦਿਆਂਗੇ, ਲੋੜ ਵੇਲੇ ਤੁਹਾਡਾ ਪੁੱਤਰ ਮਿਲਾ ਦਿਆਂਗੇ। ਜਿੰਨਾ ਸਰੇਗਾ ਅਸੀਂ ਵੀ ਹਿੱਸਾ ਪਾ ਦਿਆਂਗੇ। ਮਤ ਜੋਗੀਆ ਸਰੂਪ ਨੂੰ ਨਾ ਦਾਗ ਪੈਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ, ਤੁਸੀਂ ਚਲੇ ਜਾਓ ਬੇਸ਼ੱਕ ਸਾਡਾ ਜੋਗਾ ਰਹਿਣ ਦਿਓ। ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਜੋ ਤੁਹਾਡੇ ਦਿਲ ਦੀ ਖਾਹਿਸ਼ ਹੈ, ਉਹ ਪੂਰੀ ਕਰ ਦਿਆਂਗੇ। ਜਦੋਂ ਤੁਹਾਡੇ ਪੁੱਤਰ ਦੇ ਵਿਆਹ ਦੀ ਸਾਹੇ ਦੀ ਚਿੱਠੀ ਆਵੇ ਤਾਂ ਸਾਨੂੰ ਚਿੱਠੀ ਪਾ ਦਿਓ, ਅਸੀਂ ਜੋਗਾ ਸਿੰਘ ਨੂੰ ਭੇਜ ਦਿਆਂਗੇ। ਜੋਗਾ ਸਿੰਘ ਦੇ ਮਾਪੇ ਗੁਰੂ ਜੀ ਦੀ ਇਹ ਗੱਲ ਮੰਨ ਕੇ ਖੁਸ਼ੀ ਲੈ ਕੇ ਵਾਪਸ ਪਿਸ਼ੌਰ ਨੂੰ ਚਲੇ ਗਏ। ਕੁਝ ਦਿਨਾਂ ਬਾਅਦ ਜੋਗੇ ਦੇ ਵਿਆਹ ਦੀ ਤਿਆਰੀ ਹੋਈ। ਮਾਪਿਆਂ ਨੇ ਪਾਤਸ਼ਾਹ ਨੂੰ ਜੋਗੇ ਦੇ ਵਿਆਹ ਦੀ ਸਾਹੇ ਦੀ ਚਿੱਠੀ ਪਾ ਦਿੱਤੀ। ਕਲਗੀਧਰ ਨੇ ਚਿੱਠੀ ਪੜ੍ਹ ਕੇ ਸਾਰੀ ਗੱਲ ਜੋਗੇ ਨੂੰ ਸਮਝਾ ਦਿੱਤੀ ਤੇ ਪਿੰਡ ਨੂੰ ਘੱਲ ਦਿੱਤਾ। ਜੋਗਾ ਸਿੰਘ ਪਿੰਡ ਪਹੁੰਚ ਗਿਆ ਤੇ ਮਾਪਿਆਂ ਨੂੰ ਬਹੁਤ ਖੁਸ਼ੀ ਹੋਈ। ਜੋਗੇ ਦੀ ਜੰਝ ਚੜ੍ਹ ਕੇ ਸਹੁਰੇ ਘਰ ਪਹੁੰਚੀ। ਸਹੁਰਿਆਂ ਨੇ ਸਵਾਗਤ ਕੀਤਾ, ਮਿਲਣੀਆਂ ਹੋਈਆਂ, ਰਾਤ ਸੁੱਖਾਂ ਦੀ ਲੰਘੀ। ਸਵੇਰੇ ਜਲ ਪਾਣੀ ਛਕਣ ਤੋਂ ਬਾਅਦ ਲਾਵਾਂ ਦਾ ਆਰੰਭ ਹੋਇਆ। ਜਦੋਂ ਲਾਵਾਂ ਹੋਈਆਂ ਤਾਂ ਤੀਸਰੀ ਲਾਂਵ ਦੀ ਤਿਆਰੀ ਹੋ ਰਹੀ ਸੀ। ਇੰਨੇ ਨੂੰ ਇੱਕ ਸਿੰਘ ਨੇ ਜੋਗਾ ਸਿੰਘ ਨੂੰ ਚਿੱਠੀ ਦੇ ਦਿੱਤੀ, ਜਿਸ ਉੱਤੇ ਦਸਮ ਪਾਤਸ਼ਾਹ ਦੀ ਮੋਹਰ ਲੱਗੀ ਹੋਈ ਸੀ। ਜੋਗਾ ਸਿੰਘ ਨੇ ਉਸ ਚਿੱਠੀ ਨੂੰ ਪੜ੍ਹਿਆ ਤਾਂ ਉਸ ਚਿੱਠੀ ਵਿੱਚ ਲਿਖਿਆ ਸੀ, ਉਹ ਇਸ ਤਰ੍ਹਾਂ ਬਿਆਨ ਕੀਤਾ ਹੈ ਜੀ। ਕਾਗਜ਼ ਉੱਤੇ ਜੋ ਲਿਖਿਆ ਸੀ ਸੱਚੀ ਸਰਕਾਰ, ਜੋ ਵੀ ਕਰਦਾ ਪੁੱਤਰਾ, ਆ ਜਾ ਕੰਮ ਵਿਸਾਰ। ਲਾਵਾਂ ਵੇਲੇ ਮਿਲੀ ਜਾਂ ਸਤਿਗੁਰ ਦੀ ਚਿੱਠੀ, ਲਾਵਾਂ ਵੇਲੇ ਮਿਲੀ ਜਾਂ ਸਤਿਗੁਰ ਦੀ ਚਿੱਠੀ, ਪੜ੍ਹ ਕੇ ਨਾਲ ਪਿਆਰ ਦੇ ਜੋਗੇ ਨੇ ਡਿੱਠੀ, ਪੜ੍ਹ ਕੇ ਨਾਲ ਪਿਆਰ ਦੇ ਜੋਗੇ ਨੇ ਡਿੱਠੀ। ਲਿਖਿਆ ਸੀ ਨਾ ਪੜ੍ਹਦਿਆਂ ਪਲ ਲਾਉਣਾ ਬੇਟਾ, ਜੋ ਵੀ ਕਰਦੇ ਛੱਡ ਕੇ ਚੱਲ ਆਉਣਾ ਬੇਟਾ। ਕੰਮ ਜ਼ਰੂਰੀ ਪੈ ਗਿਆ ਆਵੇ ਤਾਂ ਸਰਦਾ, ਕੰਮ ਜ਼ਰੂਰੀ ਪੈ ਗਿਆ ਆਵੇ ਤਾਂ ਸਰਦਾ, ਕੋਲ ਹੋਵੇਂ ਤਾਂ ਸੋਚੀਏ ਇੱਕ ਮਸਲਾ ਘਰ ਦਾ।
ਅੱਜ ਦਾ ਵਕਤ ਨਹੀਂ ਬੀਤਿਆ, ਕੱਲ੍ਹ ਆਉਣਾ ਬੇਟਾ। ਅੱਜ ਦਾ ਵਕਤ ਨਹੀਂ ਬੀਤਿਆ, ਕੱਲ੍ਹ ਆਉਣਾ ਬੇਟਾ। ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਸਾਡੇ ਜੋਗਾ ਹੋ ਗਿਆ, ਲਾਵੀਂ ਨਾ ਦੇਰੀ। ਵੇਖੀਂ ਸਾਡੇ ਜੋਗਿਆ, ਲਾਵੀਂ ਨਾ ਦੇਰੀ। ਗਿਆ ਗਵਾਚ ਨਹੀਂ ਪਰਤ ਕੇ ਪਲ ਆਉਣਾ ਬੇਟਾ। ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਸਿੱਖਾ ਸਿੱਖੀ ਵੇਖ ਲੈ ਖੰਡੇ ਤੋਂ ਤਿੱਖੀ, ਸਿੱਖਾ ਸਿੱਖੀ ਵੇਖ ਲੈ ਖੰਡੇ ਤੋਂ ਤਿੱਖੀ, ਹਰ ਮੌਕੇ ਤੇ ਪਰਖਦੀ ਨਾਨਕ ਦੀ ਸਿੱਖੀ। ਆਓ ਗੱਲ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ, ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਵੇਖੀਂ ਸਾਡੇ ਸਰਵਣਾ ਦੇਰੀ ਨਾ ਲੱਗੇ, ਹੋਰ ਕਿਸੇ ਵੱਲ ਕਦਮ ਵੀ ਪੁੱਟਣਾ ਨਹੀਂ ਅੱਗੇ। ਸਿਰ ਤੇ ਪੈਣ ਮੁਸੀਬਤਾਂ ਚੱਲ ਆਉਣਾ ਬੇਟਾ, ਜੋ ਵੀ ਕਰਨਾ ਛੱਡ ਕੇ ਚੱਲ ਆਉਣਾ ਬੇਟਾ। ਸਾਡੇ ਘਰ ਵਿੱਚ ਹੁੰਦੀ ਐ ਪਿਆਰਾਂ ਦੀ ਪੂਜਾ, ਅਸੀਂ ਤਾਂ ਕਰਦੇ ਦਿਲਾਂ ਦੇ ਯਾਰਾਂ ਦੀ ਪੂਜਾ। ਰਸਤੇ ਵਿੱਚ ਵੀ ਰੁਕੀਂ ਨਾ, ਚੱਲ ਆਉਣਾ ਬੇਟਾ, ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਕਾਲਾ ਸੈਂ ਤੂੰ ਲਿਆਉਣ ਨੂੰ ਰੀਝਾਂ ਦੀ ਰਾਣੀ, ਪਰ ਤੇਰੇ ਬਿਨ ਅਸਾਂ ਦੀ ਸੁਲਝੇ ਨਾ ਤਾਣੀ। ਹਰ ਬੰਦੇ ਕੋਲ ਸਦਾ ਨਹੀਂ ਬਲ ਆਉਣਾ ਬੇਟਾ, ਹਰ ਬੰਦੇ ਕੋਲ ਸਦਾ ਨਹੀਂ ਬਲ ਆਉਣਾ ਬੇਟਾ। ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਪੜ੍ਹ ਕੇ ਚਿੱਠੀ ਗੁਰਾਂ ਦੀ ਲਿਆ ਝੱਟ ਬੰਦ ਲਿਫਾਫਾ, ਪੜ੍ਹ ਕੇ ਚਿੱਠੀ ਕਰ ਲਿਆ ਝੱਟ ਬੰਦ ਲਿਫਾਫਾ। ਫੌਰਨ ਲਾਹ ਤਾ ਮੋਢਿਆਂ ਸਗਨਾਂ ਦਾ ਸਾਫਾ, ਫੌਰਨ ਲਾਹ ਤਾ ਮੋਢਿਓਂ ਸਗਨਾਂ ਦਾ ਸਾਫਾ। ਜੋਗੀ ਵਾਂਗ ਸੁਲੱਖਣਾ ਗਲ ਲਾਉਣਾ ਬੇਟਾ, ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ, ਜੋ ਵੀ ਕਰਦਾ ਛੱਡ ਕੇ ਚੱਲ ਆਉਣਾ ਬੇਟਾ। ਇਸ ਤਰ੍ਹਾਂ ਸਿੱਖ ਪੰਧ ਮੁਕਾਉਂਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਨੂੰ ਆ ਰਿਹਾ ਸੀ, ਪਰ ਰਸਤੇ ਵਿੱਚ ਜੋਗਾ ਸਿੰਘ ਦੇ ਦਿਲ ਉੱਤੇ ਹੰਕਾਰ ਆ ਗਿਆ ਕਿ ਮੇਰੇ ਵਰਗਾ ਵੀ ਕੋਈ ਸਿੱਖ ਹੋਰ ਹੋ ਸਕਦਾ ਹੈ, ਜਿਹੜਾ ਲਾਵਾਂ ਵਿੱਚ ਹੀ ਛੱਡ ਕੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਵਾਪਸ ਤੁਰ ਪੈਂਦਾ ਹੈ। ਦੱਸ ਦਈਏ, ਬਾਕੀ ਦੀਆਂ ਦੋ ਲਾਵਾਂ ਜੋਗਾ ਸਿੰਘ ਦੇ ਸਾਫੇ ਨਾਲ ਕੀਤੀਆਂ ਸਨ। ਉਧਰ ਬਾਣੀ ਦਾ ਫੈਸਲਾ ਹੈ, ਹਰਿ ਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ।
ਪਾਪ ਫਸ ਕੇ ਬਹਿ ਗਿਆ, ਟੁੱਟੀ ਸਿਖਰ ਖਜੂਰ। ਦੂਰ ਫਕੀਰੀ ਫਕਰਾ, ਭੁੱਖ ਲੱਗੀ ਫਲ ਦੂਰ। ਹੁਣ ਜੋਗਾ ਸਿੰਘ ਹੁਸ਼ਿਆਰਪੁਰ ਪਹੁੰਚ ਜਾਂਦਾ ਹੈ ਤਾਂ ਉੱਥੇ ਇੱਕ ਬੇਸਵਾ ਦਾ ਅਖਾੜਾ ਲੱਗਾ ਹੋਇਆ ਹੈ ਚੌੜੇ ਬਾਜ਼ਾਰ ਵਿੱਚ। ਤਾਂ ਸੋਚਿਆ ਕਿ ਗੁਰੂ ਜੀ ਦੀ ਹਰ ਰੋਜ਼ ਸੇਵਾ ਕਰੀਦੀ ਹੈ, ਪਰ ਇਹ ਅਖਾੜਾ ਦੇਖ ਲੈਂਦਾ ਹਾਂ, ਇਹ ਅਖਾੜਾ ਰੋਜ਼-ਰੋਜ਼ ਨਹੀਂ ਲੱਗਣਾ। ਜੋਗਾ ਸਿੰਘ ਉਸ ਬੇਸਵਾ ਦੇ ਘਰ ਕੋਠੇ ਪਰ ਜਾਣ ਦੀ ਮਨ ਬਣਾ ਲੈਂਦਾ ਹੈ। ਉਧਰ ਘਟ ਘਟ ਦੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਦੇਖਦੇ ਹਨ ਕਿ ਜੋਗਾ ਮੰਦੇ ਕੰਮਾਂ ਵਿੱਚ ਪੈ ਰਿਹਾ ਹੈ, ਉਸ ਨੂੰ ਉਸੇ ਦਾ ਵਿੱਚੋਂ ਕੱਢਣਾ ਚਾਹੀਦਾ ਹੈ, ਕਿਉਂਕਿ ਬਚਨ ਕੀਤਾ ਸੀ ਕਿ ਅਸੀਂ ਤੇਰੇ ਜੋਗੇ ਹੋਏ। ਇਸ ਕਰਕੇ ਗੁਰੂ ਜੀ ਪਹਿਰੇਦਾਰ ਦਾ ਰੂਪ ਬਣਾ ਕੇ ਬੇਸਵਾ ਦੇ ਕੋਠੇ ਮੂਹਰੇ ਪਹਿਰਾ ਦੇਣ ਲੱਗੇ। ਪਹਿਲੀ ਵਾਰ ਜੋਗਾ ਸਿੰਘ ਆਇਆ ਤਾਂ ਕੀ ਦੇਖਦਾ ਹੈ, ਪਹਿਰੇਦਾਰ ਖੜ੍ਹਾ ਹੈ, ਤਾਂ ਮੁੜ ਜਾਂਦਾ ਹੈ। ਉਸ ਤੋਂ ਬਾਅਦ ਅੱਧੀ ਰਾਤ ਨੂੰ ਫਿਰ ਮੁੜ ਕੇ ਆਉਂਦਾ ਹੈ, ਉਸੇ ਤਰ੍ਹਾਂ ਖੜ੍ਹਾ ਮਿਲਦਾ ਹੈ। ਹੁਣ 4 ਵੱਜ ਚੁੱਕੇ ਸਨ। ਤਾਂ ਫਿਰ ਜੋਗਾ ਸਿੰਘ ਆਇਆ ਤਾਂ ਮੁੜਨ ਲੱਗਾ ਸੀ, ਤਾਂ ਸਦ ਪਹਿਰੇਦਾਰ ਦੇ ਰੂਪ ਵਿੱਚ ਕਿਹਾ ਕਿ ਤੇਰੇ ਸਿਰ ਤੇ ਦਸਤਾਰ ਹੈ, ਤੇਰੇ ਤੇਲ ਕਛਹਿਰਾ ਹੈ ਤੇ ਗਾਤਰਾ ਵੀ ਪਾਇਆ ਹੋਇਆ ਹੈ, ਦਾੜ੍ਹਾ ਵੀ ਪ੍ਰਕਾਸ਼ ਹੈ, ਤੂੰ ਤਾਂ ਦਸਵੇਂ ਪਾਤਸ਼ਾਹ ਦਾ ਸਿੱਖ ਜਾਪਦਾ ਹੈ। ਅੰਮ੍ਰਿਤ ਵੇਲਾ ਹੋ ਗਿਆ ਹੈ, ਨਿਤਨੇਮ ਦਾ ਟਾਈਮ ਹੈ, ਜਾ ਕੇ ਸਿਮਰਨ ਕਰਨਾ, ਨਹੀਂ ਤਾਂ ਮੈਂ ਤੈਨੂੰ ਫੜ ਕੇ ਗੁਰੂ ਦੇ ਹਵਾਲੇ ਕਰਾਂਗਾ। ਇਹ ਸੁਣ ਕੇ ਜੋਗਾ ਸਿੰਘ ਉੱਥੋਂ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੰਦਾ ਹੈ ਤੇ ਅਨੰਦਪੁਰ ਸਾਹਿਬ ਪਹੁੰਚ ਜਾਂਦਾ ਹੈ। ਤਾਂ ਗੁਰੂ ਜੀ ਪਾਸ ਪਹੁੰਚਦਾ ਹੈ। ਅੱਗੇ ਗੁਰੂ ਜੀ ਸੌਂ ਰਹੇ ਹੁੰਦੇ ਹਨ। ਤਾਂ ਜਦੋਂ ਜੋਗਾ ਸਿੰਘ ਗੁਰੂ ਜੀ ਨੂੰ ਬੇਨਤੀ ਕਰਦਾ ਹੈ ਤਾਂ ਗੁਰੂ ਜੀ, ਆਪ ਜੀ ਨੇ ਰਾਤ ਨੂੰ ਆਰਾਮ ਨਹੀਂ ਕੀਤਾ। ਤਾਂ ਗੁਰੂ ਜੀ ਨੇ ਕਿਹਾ, ਸਾਨੂੰ ਆਪਣੇ ਸਿੱਖਾਂ ਦਾ ਧਰਮ ਦਾ ਬਚਾਉਣ ਲਈ ਪਹਿਰਾ ਦੇਣਾ ਵੀ ਪੈਂਦਾ ਹੈ। ਇਹ ਸੁਣ ਕੇ ਜੋਗਾ ਸਿੰਘ ਸਤਿਗੁਰੂ ਜੀ ਦੇ ਪੈਰੀਂ ਡਿੱਗ ਪਿਆ ਤੇ ਮਾਫੀ ਮੰਗਦਾ ਹੈ। ਮੈਂ ਤਾਂ ਸਤਿਗੁਰ ਜੀ ਜੋਗਾ ਸਿੰਘ ਜੀ ਦੇ ਔਗਣਾਂ ਨੂੰ, ਤਾਂ ਸਤਿਗੁਰ ਜੀ ਜੋਗਾ ਸਿੰਘ ਦੇ ਔਗਣਾਂ ਨੂੰ ਬਖਸ਼ਦੇ ਹੋਏ ਆਪਣੇ ਸੀਨੇ ਨਾਲ ਲਾ ਲੈਂਦੇ ਹਨ। ਇਹ ਹੈ ਜੋਗਾ ਸਿੰਘ ਜੀ ਦੀ ਸਾਖੀ। ਸੋ ਆਪ ਜੀ ਨੇ ਸਰਵਣ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।